ਤੇ ਇੱਕ ਇੱਧਰਲੀ ਸਾਈਡ ਹੀ ਨਾ ਹੋਰ ਚੀਜ਼ ਤੁਹਾਨੂੰ ਦਿਖਾਉਣੇ ਆ, ਜੁਐਲਰੀ ਦੀ ਨਾਲ ਹੀ ਇੱਕ ਸਟਾਲ ਲੱਗੀ ਹੋਈ ਆ, ਜਿੱਥੇ ਤੁਹਾਨੂੰ ਸੂਟਾਂ ਦੇ ਨਾਲ ਵੇਅਰ ਕਰਨ ਦੇ ਲਈ ਜੁਐਲਰੀ ਮਿਲ ਰਹੀ ਆ। ਸੋ ਆਪਾਂ ਉਹਨਾਂ ਕੋਲ ਵੀ ਚੱਲ ਕੇ ਵੀ ਦੇਖਦੇ ਆ ਵੀ ਕੀ ਕੀ ਆਈਟਮਾਂ ਨੇ, ਕਿਵੇਂ ਦਾ ਉਹਨਾਂ ਕੋਲ ਰਿਸਪੌਂਸ ਮਿਲ ਰਿਹਾ। ਸੋ ਸੂਟਾਂ ਦੇ ਨਾਲ ਦੇ ਨਾਲ ਭੈਣਾਂ ਦਾ ਇੱਕ ਹੋਰ ਸ਼ੌਕ ਹੁੰਦਾ ਜਵੈਲਰੀ ਦਾ, ਤੇ ਜਿੱਥੇ ਕਿ ਐਗਜੀਬਿਸ਼ਨ ਦੇ ਵਿੱਚ ਜਵੈਲਰੀ ਦੀ ਵੀ ਸ਼ਾਪ ਲੱਗੀ ਹੋਈ ਆ। ਭੈਣਾਂ ਵਰਗੇ ਵੀ ਸਾਨੂੰ ਮਿਲੇ ਨੇ, ਭੈਣਾਂ ਵਰਗੇ ਆਪਣੀਆਂ ਵੀਡੀਓ ਵੀ ਦੇਖਦੇ ਨੇ। ਸੋ ਭੈਣੇ, ਕਿੱਥੋਂ ਤੁਸੀਂ? ਬਰਨਾਲਾ ਤੋਂ ਹੀ ਨੇ, ਤੇ ਭੈਣ ਵਰਗੇ ਵੀ ਸ਼ਾਪਿੰਗ ਕਰ ਰਹੇ ਨੇ। ਬਾਕੀ ਸਾਡੇ ਨਾਲ ਨੇ ਭੈਣ। ਭੈਣੇ, ਸਤਿ ਸ਼੍ਰੀ ਅਕਾਲ, ਕਿੱਥੋਂ ਤੁਸੀਂ?
ਮੋਹਾਲੀ ਤੋਂ।
ਅੱਛਾ, ਤੇ ਕੀ ਕੀ ਆਪਣੇ ਕੋਲੇ ਆਈਟਮਸ ਨੇ ਇਹਨਾਂ 'ਚ?
ਸਾਡੇ ਕੋਲੇ ਪੰਜਾਬੀ ਜੁਐਲਰੀ ਹੈਗੀ ਹੈ, ਫੈਸ਼ਨ ਜੁਐਲਰੀ ਹੈਗੀ, ਡੇਲੀ ਵੀਅਰ ਜਾਂ ਆਕਸੀਡਾਈਜ਼, ਸਾਰੀ ਤਰ੍ਹਾਂ ਦੀ ਜੁਐਲਰੀ ਹੈ।
ਓਕੇ, ਤੇ ਮੰਨ ਲਓ ਜਿਵੇਂ ਹੁਣ ਤੁਸੀਂ ਇੱਥੇ ਸਾਰੀ ਅ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਭੈਣਾਂ ਵੱਲੋਂ?
ਰਿਸਪੌਂਸ ਬਹੁਤ ਵਧੀਆ।
ਅੱਛਾ, ਅ, ਕਿਉਂਕਿ ਸੂਟਾਂ ਦੇ ਨਾਲੋਂ ਇਹਨਾਂ ਚੀਜ਼ਾਂ ਦੀ ਵੀ ਡਿਮਾਂਡ ਆ ਜਿਹੜੀ ਬਹੁਤ ਵਧੀਆ ਹੁੰਦੀ ਆ ਭੈਣਾਂ ਨੂੰ।
ਤੁਸੀਂ ਦੇਖ ਸਕਦੇ ਹੋ।
ਬਾਕੀ ਜਿਹੜੀ ਵੈਰਾਈਟੀ ਵੀ, ਕਲੈਕਸ਼ਨ ਵੀ ਇਹਨਾਂ ਕੋਲੇ ਬਹੁਤ ਵਧੀਆ ਹੈਗੀ, ਕਿਉਂਕਿ ਮੈਂ ਕਿਤੇ ਦੇਖੀਆਂ ਸੀ ਇਹ ਚੀਜ਼ਾਂ, ਪਰ ਮੈਨੂੰ ਤਾਂ ਭੈਣ ਤੋਂ ਮੈਂ ਪੁੱਛੀਆਂ ਨੇ।
ਉਹ ਉਹਨਾਂ ਨੇ ਪਾਈਆਂ ਹੋਈਆਂ ਦੇਖੋ।
ਓਕੇ, ਆ ਇੱਧਰ ਭੈਣ ਨੇ ਵੀ ਵੇਅਰ ਕੀਤੀਆਂ ਹੋਈਆਂ ਨੇ। ਸੋ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਬਾਕੀ ਜਿਹੜੇ ਸੂਟਾਂ ਦੀਆਂ ਜਿੰਨੀਆਂ ਵੀ ਸਟਾਲਾਂ ਲੱਗੀਆਂ, ਉੱਥੇ ਤਾਂ ਵਾਕਈ ਰਿਸਪੌਂਸ ਆ ਜਿਹੜਾ ਵਧੀਆ ਮਿਲ ਰਿਹਾ। ਸੋ ਠੀਕ ਆ ਭੈਣੇ, thank you.
Thank you.